ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਆਪਣਾ ਚੈਨਲ P B ਸਤੱਤਰ ਸਟੱਡੀ ਪੁਆਇੰਟ ਤੇ। ਅੱਜ ਆਪਾਂ ਕਰਨ ਜਾ ਰਹੇ ਹਾਂ ਏਸ਼ੀਅਨ ਖੇਡਾਂ, ਜੋ ਕਿ ਸਾਡੇ physical education ਦੇ ਮੋਸਟ ਪਪੂਲਰ ਕੁਐਸਚਨ, ਜਿਹੜੇ ਕਿ ਜ਼ਿਆਦਾਤਰ ਪੇਪਰ ਦੇ ਵਿੱਚ ਆਉਂਦੇ ਨੇ ਤੇ ਤਕਰੀਬਨ ਪੰਜ ਛੇ, ਹੋ ਸਕਦਾ ਦਸ ਕੁਐਸਚਨ ਤੱਕ ਹਰ ਇੱਕ ਪੇਪਰ 'ਚ ਆ ਜਾਂਦੇ ਨੇ। ਮੋਸਟਲੀ ਪੀਟੀਆਈ ਦੀਆਂ ਪੋਸਟਾਂ ਵਿੱਚ ਤਾਂ ਆਉਂਦੇ ਹੀ ਆਉਂਦੇ ਨੇ। ਬਟ ਇਹ ਆਪਾਂ ਇਹਦੀ ਡੂੰਘਾਈ ਸ਼ੁਰੂ ਕਿਵੇਂ ਹੋਈਆਂ, ਕਿੱਥੋਂ ਸਟਾਰਟ ਹੋਈਆਂ ਤੇ ਇਹਦੇ ਵਿੱਚ ਕੀ ਕੀ, ਕਿਹੜੀਆਂ-ਕਿਹੜੀਆਂ ਗੇਮਾਂ ਖੇਡੀਆਂ ਜਾਂਦੀਆਂ, ਉਹ ਤੁਹਾਨੂੰ ਸਾਰੀਆਂ ਦੱਸਾਂਗੇ। ਏਸ਼ੀਅਨ ਗੇਮਾਂ ਇਹ ਸਭ ਤੋਂ ਪਹਿਲਾਂ ਉੱਨੀ ਸੌ ਇਕਵੰਜਾ ਵਿੱਚ ਭਾਰਤ ਦੇ ਰਾਜਧਾਨੀ ਨਵੀਂ ਦਿੱਲੀ ਵਿੱਚ ਸਟਾਰਟ ਹੋਈਆਂ ਸੀ। ਫਸਟ ਟਾਈਮ ਜਦੋਂ ਏਸ਼ੀਅਨ ਗੇਮਾਂ ਸਟਾਰਟ ਹੋਈਆਂ ਸੀ ਉੱਨੀ ਸੌ ਇਕਵੰਜਾ ਵਿੱਚ, ਭਾਰਤ ਦੀ ਰਾਜਧਾਨੀ ਨਵੀਂ ਦਿੱਲੀ ਵਿੱਚ ਸਟਾਰਟ ਹੋਈਆਂ ਸੀ, ਜਿਹਨੂੰ ਕਿ ਨੈਸ਼ਨਲ ਨੈਸ਼ਨਲ ਸਟੇਡੀਅਮ ਵਿੱਚ ਸਟਾਰਟ ਹੋਈਆਂ ਸੀ, ਨੈਸ਼ਨਲ ਸਟੇਡੀਅਮ। ਜ਼ਿਆਦਾਤਰ ਪੇਪਰਾਂ ਦੇ ਵਿੱਚ ਇਹੀ ਕੁਐਸਚਨ ਪੁੱਛੇ ਜਾਂਦੇ ਨੇ ਕਿ ਉੱਨੀ ਉੱਨੀ ਸੌ ਇਕਵੰਜਾ ਵਿੱਚ ਕਿਹੜੀਆਂ ਗੇਮਾਂ ਸ਼ੁਰੂ ਹੋਈਆਂ ਸੀ। ਤੇ ਆਪਣਾ ਤੁਸੀਂ ਇਹ ਕੁਐਸਚਨ ਨੂੰ ਯਾਦ ਰੱਖਣਾ ਹੈ ਕਿ ਭਾਰਤ ਵਿੱਚ, ਭਾਰਤ ਦੀ ਰਾਜਧਾਨੀ ਵਿੱਚ ਨਵੀਂ ਦਿੱਲੀ ਵਿੱਚ ਸ਼ੁਰੂ ਕੀਤੀਆਂ ਗਈਆਂ ਨੈਸ਼ਨਲ ਸਟੇਡੀਅਮ ਵਿੱਚ ਏਸ਼ੀਅਨ ਗੇਮਾਂ ਜਿਹੜੀਆਂ ਕਿ ਸਟਾਰਟ ਕੀਤੀਆਂ ਗਈਆਂ ਸੀ। ਇਹ First rank, second rank India, ਇਹਨਾਂ ਨੇ ਜੋ ਜਾਪਾਨ ਹੈ, ਇਹਨਾਂ ਨੇ ਸੱਠ ਮੈਡਲ ਵਿਨਰ ਕੀਤੇ ਸੀਗੇ ਔਰ ਇੰਡੀਆ ਨੇ ਇਕਵੰਜਾ। ਔਰ ਇਹਦੇ ਵਿੱਚ ਕੀ ਸੀਗਾ? ਇਹਦੇ ਵਿੱਚ ਇੰਡੀਆ ਨੇ ਜਿਹੜੇ ਮੈਡਲ ਕੀਤੇ ਸੀ, ਉਹ ਟੋਟਲ ਸੀਗੇ ਚੌਵੀ ਗੋਲਡ ਔਰ ਇਕੱਤੀ ਸਿਲਵਰ ਔਰ ਪੰਦਰਾਂ ਸੀਗੇ ਬ੍ਰੌਂਜ਼। ਇਹ ਟੋਟਲ ਮੈਡਲ ਜੋ ਸੀਗੇ, ਇੰਡੀਆ ਨੇ ਫਸਟ ਏਸ਼ੀਅਨ ਗੇਮ ਦੇ ਵਿੱਚ ਪ੍ਰਾਪਤ ਕੀਤੇ ਸੀਗੇ ਔਰ ਜਾਪਾਨ ਜਿਹੜਾ ਫਸਟ ਰੈਂਕ ਤੇ ਸੀਗਾ ਔਰ ਇੰਡੀਆ ਸੈਕਿੰਡ ਰੈਂਕ ਤੇ ਫਸਟ ਏਸ਼ੀਅਨ ਗੇਮਸ ਦੇ ਵਿੱਚ, ਯਾਨੀ ਕਿ ਉੱਨੀ ਸੌ ਇਕਵੰਜਾ ਵਿੱਚ ਸਟਾਰਟ ਹੋਈਆਂ ਸੀ। ਕਈ ਵਾਰ ਕੁਐਸਚਨ ਇੱਕ ਹੋਰ ਪੁੱਛ ਲੈਂਦੇ ਨੇ ਕਿ ਐਥਲੈਟ ਐਥਲੈਟਿਕਸ ਦਾ ਇਹਦੇ ਵਿੱਚ ਕੀ ਰੋਲ ਹੈ, ਜਾਂ ਮਤਲਬ ਐਥਲੈਟਿਕਸ ਕਦੋਂ ਸ਼ੁਰੂ ਕੀਤੀਆਂ ਗਈਆਂ ਇਹਦੇ ਵਿੱਚ, ਏਸ਼ੀਅਨ ਗੇਮਾਂ ਦੇ ਵਿੱਚ। ਇਹਦਾ ਇੱਕ ਸੰਸਥਾ ਬਣਾਈ ਗਈ ਸੀ ਉੱਨੀ ਸੌ ਉਣੰਜਾ ਦੇ ਵਿੱਚ, ਯਾਨੀ ਕਿ ਉੱਨੀ ਸੌ ਸੰਤਾਲੀ ਚ ਭਾਰਤ ਆਜ਼ਾਦ ਹੁੰਦਾ, ਉਸ ਤੋਂ ਦੋ ਸਾਲ ਬਾਅਦ ਗੇਮਾਂ ਦੀ ਯੋਜਨਾ ਬੰਦ ਯਾਨੀ ਕਿ ਸ਼ੁਰੂ ਹੋ ਗਈ ਸੀ, ਤਾਂ ਕਿ ਸਾਰੇ ਦੇਸ਼ਾਂ ਦੇ ਵਿੱਚ ਜਿਹੜੀ ਕੁੜੱਤਣ ਸੀ ਜਾਂ ਮਤਲਬ ਮਤਭੇਦ ਸੀ, ਉਹਨੂੰ ਖਤਮ ਕਰਨ ਲਈ ਇੱਕ ਸੋਚ ਬਣਾਈ ਗਈ ਸੀ ਕਿ ਅਸੀਂ ਆਪਣੇ ਸਾਰੇ ਦੇਸ਼ਾਂ ਨੂੰ ਇੱਕ ਦੂਸਰੇ ਨਾਲ ਕਿਵੇਂ ਜੋੜਿਆ ਜਾ ਸਕੇ। ਉਹ ਇਸ ਵਿਚਾਰ ਦੇ ਨਾਲ ਕੀ ਹੈ, ਉੱਨੀ ਸੌ ਇਕਵੰਜਾ ਦੇ ਵਿੱਚ ਏਸ਼ੀਅਨ ਗੇਮਾਂ ਨੂੰ ਸਟਾਰਟ ਕੀਤਾ ਗਿਆ ਸੀਗਾ, ਤਾਂ ਜੋ ਸਾਰੇ ਦੇਸ਼ਾਂ ਦਾ ਜਿਹੜਾ ਮਿੱਤ ਭਾਵ ਹੈ, ਭੇਦ ਭਾਵ ਹੈ ਜਾਂ ਕੁੜੱਤਣ ਹੈ ਜਾਂ ਈਰਖਾ ਵੈਰ ਵਿਰੋਧ ਹੈ, ਉਹ ਖਤਮ ਹੋ ਜਾਏ। ਇਸ ਤੋਂ ਬਾਅਦ ਇਹ ਏਸ਼ੀਆ ਦਾ ਸਭ ਤੋਂ ਸਭ ਤੋਂ ਵੱਡੇ ਮਹਾਦੀਪਾਂ ਵਿੱਚੋਂ ਮੰਨਿਆ ਗਿਆ ਸੀ, ਯਾਨੀ ਕਿ ਚਾਲੀ ਦੇਸ਼ਾਂ ਨੇ ਭਾਗ ਲਿਆ ਸੀ ਇਹਦੇ 'ਚ। ਏਸ਼ੀਆ ਦਾ ਸਭ ਤੋਂ ਵੱਡੇ ਮਹਾਦੀਪਾਂ ਦੇ ਭਾਗ ਜਿਹੜਾ ਸੀਗਾ, ਚਾਲੀ ਦੇਸ਼ਾਂ ਨੇ ਭਾਗ ਲਿਆ ਸੀਗਾ। ਔਰ ਜਿਹੜੀ ਇਹਦੀ ਏਸ਼ੀਅਨ ਐਥਲੈਟਿਕਸ ਦੀ ਇਹ ਜਿਹੜੀ ਖੋਜ ਹੈ, ਉਹ ਉੱਨੀ ਸੌ ਉਣੰਜਾ ਵਿੱਚ ਕੀਤੀ ਗਈ ਸੀ।
ਇਹਦੇ ਵਿੱਚ ਇੱਕ ਹੋਰ ਕੁਐਸਚਨ ਆ ਜਾਂਦਾ, ਕਹਿੰਦੇ ਵੀ ਏਸ਼ੀਅਨ ਗੇਮਾਂ ਸਟਾਰਟ ਕਰਨ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਕਿਸ ਦਾ ਸੀ? ਕਈ ਵਾਰ ਕੁਐਸਚਨ ਪੁੱਛ ਲੈਂਦੇ ਆ। ਪਹਿਲੀ ਗੱਲ ਜ਼ਿਆਦਾਤਰ ਆ ਹੀ ਜਾਂਦਾ, ਕਈ ਪੇਪਰਾਂ ਦੇ ਵਿੱਚ ਆਇਆ ਵੀ ਹੋਣਾ ਕਿ ਏਸ਼ੀਅਨ ਗੇਮਾਂ ਏਸ਼ੀਅਨ ਗੇਮਸ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ, ਏਸ਼ੀਅਨ ਗੇਮਾਂ ਵਿੱਚ ਸਭ ਤੋਂ ਜ਼ਿਆਦਾ ਯੋਗਦਾਨ ਸ਼ੁਰੂ ਕਰਨ ਵਿੱਚ ਯੋਗਦਾਨ ਕਿਸ ਦਾ? ਤੁਸੀਂ ਗੈਸ ਵੀ ਕਰਨਾ ਹੈ, ਕਿਉਂਕਿ ਵਿੱਚੋਂ ਥੋੜਾ ਸਾ ਮੈਂ ਗੈਪ ਰੱਖ ਦਿੰਦਾ, ਤੁਸੀਂ ਗੈਸ ਵੀ ਕਰਨਾ ਹੈ ਕਿ ਕਿਸ ਦਾ ਯੋਗਦਾਨ ਆ। ਜੇ ਡੀ ਸੋਧੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਏਸ਼ੀਅਨ ਗੇਮਾਂ ਨੂੰ ਸਟਾਰਟ ਕਰਵਾਇਆ ਸੀਗਾ। ਇਹਨਾਂ ਦਾ ਨਾਮ ਮੁੱਖ ਆਧਾਰ ਤੇ ਜਾਂ ਮੁੱਖ ਪਹਿਲੂ ਦੇ ਤੌਰ ਤੇ ਇਹਨਾਂ ਦਾ ਨਾਮ ਲਿਆ ਜਾਂਦਾ ਜੇ ਡੀ ਸੋਢੀ। ਇਹ ਏਸ਼ੀਅਨ ਗੇਮਾਂ ਦੇ ਜਿਹਨੂੰ ਕਿ ਸਟਾਰਟ ਕੀਤੀਆਂ ਸੀ, ਇਹਨਾਂ ਨੇ ਬੜਾ ਬੜਾ ਜ਼ਿਆਦਾ ਯੋਗਦਾਨ ਪਾਇਆ ਸੀਗਾ। ਔਰ ਸਭ ਤੋਂ ਮੋਸਟ ਔਰ ਪਪੂਲਰ ਕੁਐਸਚਨ, ਕਹਿੰਦੇ ਵੀ ਏਸ਼ੀਅਨ ਗੇਮਾਂ ਅਠਾਰਵੀਆਂ ਏਸ਼ੀਅਨ ਗੇਮਾਂ ਕਿੱਥੇ ਹੋਈਆਂ ਸਨ? ਕਿੱਥੇ ਹੋਈਆਂ ਸਨ? ਅਠਾਰਵੀਆਂ ਏਸ਼ੀਅਨ ਗੇਮਾਂ ਕਿੱਥੇ ਹੋਈਆਂ ਸਨ? ਅਠਾਰਵੀਆਂ ਏਸ਼ੀਅਨ ਗੇਮਾਂ ਕਿੱਥੇ ਹੋਈਆਂ ਸਨ? ਇਹ ਹੋਈਆਂ ਸਨ ਜਕਾਰਤਾ, ਜਕਾਰਤਾ ਪਲੋਮਰੀ, ਜਕਾਰਤਾ ਪਲੋਮਰਬੀ ਜਕਾਰਤਾ ਵਿੱਚ ਹੋਈਆਂ ਸਨ। ਉਹਦੇ ਸ਼ਹਿਰ ਜਕਾਰਤਾ ਪਲਮਰੋਮੀ ਇਹ ਹੋਈਆਂ ਸੀਗੀਆਂ ਦੋ ਹਜ਼ਾਰ ਅਠਾਰਾਂ 'ਚ। ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੋਈਆਂ ਸੀ। ਫਿਰ ਇਹ ਗੇਮਾਂ ਦਾ ਜਿਹੜਾ ਚਾਰ ਸਾਲ ਦਾ ਸਮਾਂ ਰੱਖਿਆ ਗਿਆ, ਚਾਰ ਸਾਲ ਬਾਅਦ ਇਹ ਕਿੱਥੇ ਹੋਈਆਂ ਸੀ? ਯਾਨੀ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਕਾਰਤਾ 'ਚ ਆ ਗਈਆਂ। ਦੋ ਹਜ਼ਾਰ ਚਾਰ ਸਾਲ ਦਾ ਗੈਪ ਪਾ ਕੇ ਕਿੱਥੇ ਆ ਗਈਆਂ? ਇਹ ਆ ਗਈਆਂ ਦੋ ਹਜ਼ਾਰ ਬਾਈ। ਇਹ ਅਠਾਰਵੀਆਂ ਤੇ ਆ ਗਈਆਂ ਉੱਨੀਵੀਆਂ। ਆਪਾਂ ਜੋ ਪਹਿਲਾਂ ਕਰ ਰਹੇ ਹਾਂ, ਇਹ ਅਠਾਰਵੀਆਂ ਦਾ ਕੁਐਸਚਨ ਹੈ। ਏਸ਼ੀਅਨ ਗੇਮਸ ਕਿੱਥੇ ਹੋਈਆਂ? ਜਕਾਰਤਾ ਵਿੱਚ, ਠੀਕ ਹੈ। ਔਰ ਇਹ ਕੁਐਸਚਨ ਹੈ ਜਿਹੜਾ ਆ ਦੱਸਿਆ ਤੁਹਾਨੂੰ ਮੈਂ, ਚਾਰ ਸਾਲ ਬਾਅਦ, ਯਾਨੀ ਕਿ ਇਹ ਗੇਮਾਂ ਚਾਰ ਸਾਲ ਬਾਅਦ ਹੁੰਦੀਆਂ, ਹਰ ਚਾਰ ਸਾਲ ਬਾਅਦ। ਜਿਵੇਂ ਬਾਈ, ਬਾਈ ਤੋਂ ਬਾਅਦ ਛੱਬੀ ਚ ਹੁਣ ਕਿੱਥੇ ਹੋਣਗੀਆਂ? ਛੱਬੀ ਤੋਂ ਬਾਅਦ ਤੀਹ, ਮਤਲਬ ਚਾਰ ਸਾਲਾਂ ਬਾਅਦ, ਚਾਰ ਸਾਲ ਦਾ ਸਮਾਂ ਰੱਖਿਆ ਗਿਆ ਹੈ ਗੇਮਾਂ ਦਾ। ਇਹ ਚਾਰ ਸਾਲ ਬਾਅਦ ਹੀ ਹੁੰਦੀਆਂ ਨੇ। ਤੇ ਇਹ ਇਹਦੇ ਇਸ ਗੇਮਾਂ ਵਿੱਚ ਜ਼ਿਆਦਾਤਰ ਮੋਸਟਲੀ ਜਿਹੜਾ ਚਾਈਨਾ ਹੈ, ਚਾਈਨਾ ਉਹ ਸਭ ਤੋਂ ਅੱਗੇ ਫਸਟ ਰੈਂਕ ਤੇ ਰਹਿੰਦਾ ਰਿਹਾ। ਮਤਲਬ ਚਾਈਨਾ ਜਿਹੜਾ, ਚਾਈਨਾ ਇੱਕ ਐਵੇਂ ਦਾ ਦੇਸ਼ ਹੈ ਜਿਹੜਾ ਬੜਾ ਹੀ ਹਰ ਇੱਕ, ਯਾਨੀ ਕਿ ਜਦੋਂ ਸਟਾਰਟ ਹੋਈਆਂ ਉਦੋਂ ਤੋਂ ਲੈ ਕੇ ਹੁਣ ਤੱਕ ਮਤਲਬ ਜ਼ਿਆਦਾਤਰ ਮੋਸਟਲੀ ਫਸਟ ਰੈਂਕ ਤੇ ਹੀ ਫਸਟ ਰੈਂਕ ਤੇ ਹੀ ਰਿਹਾ ਉੱਨੀ ਸੌ ਇਕਵੰਜਾ ਤੋਂ ਲੈ ਕੇ। ਜੇਕਰ ਹੁਣ ਤੱਕ ਰੇਸ਼ੋ ਕੱਢੀਏ ਤਾਂ ਇਹ ਜ਼ਿਆਦਾਤਰ ਮੋਸਟਲੀ ਚਾਈਨਾ ਹੀ ਫਸਟ ਰੈਂਕ ਤੇ ਆਉਂਦਾ ਰਿਹਾ। ਇਹ ਤੁਸੀਂ ਧਿਆਨ 'ਚ ਰੱਖਣਾ। ਇਹ ਕੁਐਸਚਨ ਬਹੁਤ ਕਈ ਵਾਰੀ ਟੈਸਟ ਦੇ ਵਿੱਚ ਉਲਝਾ ਕੇ ਪਾਇਆ ਜਾਂਦਾ, ਪਰ ਇਹ ਮੋਸਟਲੀ ਕੁਐਸਚਨ ਆਉਂਦਾ ਹੀ ਆਉਂਦਾ ਕਿ ਜਿਹੜਾ ਚਾਈਨਾ ਹੈ ਉਹ ਕਿਹੜੇ ਰੈਂਕ ਤੇ ਜਾਂ ਕਿੰਨਵੇਂ ਨੰਬਰ ਤੇ ਸੀ। ਉਹ ਤੁਸੀਂ ਦੱਸ ਸਕਦੇ ਹੋ ਕਿ ਇੰਨਵੇਂ ਰੈਂਕ ਤੇ ਸੀ, ਫਸਟ ਰੈਂਕ ਤੇ ਮੋਸਟਲੀ ਜ਼ਿਆਦਾ ਰਹਿੰਦਾ ਰਿਹਾ। ਤੇ ਜਿਹੜੀਆਂ ਉੱਨੀਵੀਆਂ ਉੱਨੀਵੀਆਂ ਏਸ਼ੀਅਨ ਗੇਮਾਂ ਸੀਗੀਆਂ, ਉਹ ਕਰਵਾਈਆਂ ਗਈਆਂ ਸੀਗੀਆਂ ਚਾਈਨਾ ਦੇ ਇੱਕ ਸ਼ਹਿਰ ਦੇ ਵਿੱਚ, ਹੋਂਗਸ਼ੋ, ਚਾਈਨਾ ਦਾ ਇੱਕ ਸ਼ਹਿਰ ਹੈ ਹੋਂਗਸ਼ੋ, ਉੱਥੇ ਕਰਵਾਈਆਂ ਗਈਆਂ ਸੀਗੀਆਂ। ਚਾਈਨਾ ਦੇ ਵਿੱਚ ਉੱਨੀਵੀਆਂ ਜਿਹੜੀਆਂ ਉੱਨੀਵੀਆਂ ਏਸ਼ੀਅਨ ਗੇਮਾਂ ਉੱਨੀਵੀਆਂ ਏਸ਼ੀਅਨ ਗੇਮਾਂ ਚਾਈਨਾ ਦਾ ਸ਼ਹਿਰ ਸੀ, ਸ਼ਹਿਰ ਦਾ ਨਾਮ ਸੀ ਹੋਂਗ ਸ਼ੋ, ਹੋਂਗ ਹੂ, ਹੋਂਗਸ਼ੂ। ਇਸ ਸ਼ਹਿਰ ਵਿੱਚ ਕਰਵਾਈਆਂ ਗਈਆਂ ਸੀ। ਇਹ ਸ਼ੁਰੂ ਹੋਈਆਂ ਸੀ ਤੇਈ ਦਸੰਬਰ ਤੇਈ ਸਤੰਬਰ ਦੋ ਹਜ਼ਾਰ ਬਾਈ ਔਰ ਖਤਮ ਕਦੋਂ ਹੋਈਆਂ ਸੀ? ਸਟਾਰਟਿੰਗ ਜਿਹੜੀਆਂ ਹੋਈਆਂ ਸੀ ਗੇਮਾਂ ਤੇਈ ਦਸੰਬਰ ਦੋ ਹਜ਼ਾਰ ਬਾਈ ਨੂੰ ਔਰ ਇਹਦੀ ਜਿਹੜੀ ਖਤਮ ਹੈ ਉਹ ਹੋਈਆਂ ਸੀ ਅੱਠ, ਯਾਨੀ ਕਿ ਸਮਰ ਖਤਮ ਜਦੋਂ ਹੋਈਆਂ ਸੀ ਅੱਠ ਜਨਵਰੀ ਦੋ ਹਜ਼ਾਰ ਚੌਵੀ, ਸੌਰੀ ਦੋ ਹਜ਼ਾਰ ਤੇਈ ਖਤਮ ਹੋਈਆਂ ਸੀ। ਇਹ ਕਿਹੜੀਆਂ ਨੇ? ਉੱਨੀਵੀਆਂ ਏਸ਼ੀਅਨ ਗੇਮਸ ਚਾਈਨਾ ਦੇ ਸ਼ਹਿਰ ਹੋਂਗਸ਼ੋ ਵਿੱਚ ਹੋਈਆਂ ਸੀ। ਸਟਾਰਟ ਕਦੋਂ ਹੋਈਆਂ ਸੀ? ਤੇਈ ਦਸੰਬਰ ਦੋ ਹਜ਼ਾਰ ਬਾਈ ਨੂੰ ਔਰ ਸਮਾਪਤ ਕਦੋਂ ਹੋਈਆਂ? ਅੱਠ ਜਨਵਰੀ ਦੋ ਹਜ਼ਾਰ ਤੇਈ ਨੂੰ। ਇਹਦੇ ਵਿੱਚ ਇਹਦੇ ਵਿੱਚ ਪਹਿਲਾ ਸਥਾਨ ਜਿਹੜਾ ਉਹ ਚਾਈਨਾ ਦਾ ਹੀ ਸੀਗਾ, ਜੋ ਫਸਟ ਰੈਂਕ ਸੀ। ਫਸਟ ਰੈਂਕ ਚਾਈਨਾ ਨੇ ਹੀ, ਫਸਟ ਰੈਂਕ ਹੀ ਚਾਈਨਾ ਦਾ ਸੀਗਾ। ਔਰ ਇਹਨਾਂ ਨੇ ਮੈਡਲ ਕਿੰਨੇ ਲਏ ਸੀਗੇ? ਤਿੰਨ ਸੌ ਤਿੰਨ ਸੌ ਕੁ ਸੀਗੇ ਮੈਡਲ ਇਹਨਾਂ ਦੇ, ਤਿੰਨ ਸੌ ਤਿਰਾਸੀ ਇਹਨਾਂ ਦੇ ਮੈਡਲ ਸੀਗੇ ਟੋਟਲ ਕੁੱਲ, ਯਾਨੀ ਕਿ ਟੋਟਲ ਮੈਡਲ ਇਹਨਾਂ ਦੇ ਤਿੰਨ ਸੌ ਤਿਰਾਸੀ ਸੀ। ਇਹ ਇਸ ਦਾ ਮੋਟਿਵ ਕੀ ਸੀ? ਇਸ ਦਾ ਮੋਟੋ ਸੀ "Heart to heart at the rate future". ਇਹਦਾ ਮੋਟੋ ਕੀ ਸੀਗਾ? Heart to heart at the rate future, okay. ਔਰ ਇਹਨਾਂ ਦੀ ਜਿਹੜੀ ਇਹਨਾਂ ਦਾ ਜਿਹੜਾ ਰਾਸ਼ਟਰਪਤੀ ਸੀ ਨਾ, ਜਿਹੜਾ ਇਹਦਾ ਨਾਮ ਸੀਗਾ ਸ਼ੀ ਜਿਨਪਿੰਗ, ਉਹਨਾਂ ਨੇ ਇਹਦਾ ਉਦਘਾਟਨ ਕੀਤਾ ਸੀ। ਸ਼ੀ ਜਿਨਪਿੰਗ ਦਾ ਜਿਨਪਿੰਗ ਨੇ ਏਸ਼ੀਅਨ ਗੇਮਾਂ ਦਾ ਉਦਘਾਟਨ ਕੀਤਾ ਸੀ। ਉੱਨੀਵੀਆਂ ਉੱਨੀਵੀਆਂ ਜਿਹੜੀਆਂ ਗੇਮਾਂ ਸੀਗੀਆਂ, ਉਹਦਾ ਉਦਘਾਟਨ ਸ਼ੀ ਸ਼ੀ ਜਿਨਪਿੰਗ ਨੇ ਕੀਤਾ ਸੀਗਾ। ਔਰ ਇਹਦੇ ਵਿੱਚ ਚਾਈਨਾ ਦੇ ਜਿਹੜੇ ਟੋਟਲ ਮੈਡਲ ਸੀਗੇ ਕੁੱਲ, ਯਾਨੀ ਕਿ ਤਿੰਨ ਸੌ ਤਿਰਾਸੀ ਸੀਗੇ, ਜਿਹਦੇ ਵਿੱਚੋਂ ਦੋ ਸੌ ਇੱਕ ਗੋਲਡ ਸੀਗਾ, ਗੋਲਡ, ਔਰ ਇੱਕ ਸੌ ਗਿਆਰਾਂ ਸਿਲਵਰ ਔਰ ਇਕਹੱਤਰ ਜਿਹੜੇ ਬ੍ਰਾਊਨ ਸੀਗੇ। ਇਕਹੱਤਰ ਮੈਡਲ ਇਹਨਾਂ ਦੇ ਬਰਾਊਨ ਸੀਗੇ ਔਰ ਇਹਨਾਂ ਦੇ ਸਭ ਤੋਂ ਜ਼ਿਆਦਾ ਮੈਡਲ ਸੀਗਾ, ਇਸੇ ਲਈ ਇਹਨਾਂ ਨੂੰ ਫਸਟ ਰੈਂਕ ਤੇ ਮਿਲਿਆ ਸੀਗਾ। ਔਰ ਸੈਕਿੰਡ ਰੈਂਕ ਤੇ ਸੀਗਾ ਜਾਪਾਨ। ਇਹਦੇ ਵਿੱਚ ਉੱਨੀਵੀਆਂ ਏਸ਼ੀਅਨ ਗੇਮਾਂ ਦੇ ਵਿੱਚ ਸੈਕਿੰਡ ਰੈਂਕ ਤੇ ਸੀਗਾ ਜਾਪਾਨ। ਸੈਕਿੰਡ ਰੈਂਕ ਤੇ ਜਾਪਾਨ ਸੀਗਾ, ਜਿਹਦੇ ਵਿੱਚੋਂ ਉਹਨਾਂ ਦੇ ਮੈਡਲ ਸੀਗੇ ਬਵੰਜਾ ਗੋਲਡ, ਟੋਟਲ ਇੱਕ ਸੌ ਅਠਾਸੀ, ਬਵੰਜਾ ਗੋਲਡ ਔਰ ਬਵੰਜਾ ਗੋਲਡ ਸੀਗੇ, ਸਤਾਹਠ ਸਿਲਵਰ ਸੀਗੇ ਔਰ ਇਕਹੱਤਰ ਜਿਹੜੇ ਸੀਗੇ ਬ੍ਰਾਊਨਜ਼। ਟੋਟਲ ਮੈਡਲ ਸੀਗੇ ਆਲੇ ਜਿਹੜੇ ਇਹਨਾਂ ਨੇ ਰਿਸੀਵ ਕੀਤੇ ਸੀ, ਯਾਨੀ ਕਿ ਸੈਕਿੰਡ ਰੈਂਕ ਇਹਨਾਂ ਦਾ ਸੀਗਾ। ਤੇ ਤੀਸਰਾ ਰੈਂਕ ਸੀਗਾ ਕੋਰੀਆ, ਤੀਸਰਾ ਰੈਂਕ ਸੀਗਾ ਕੋਰੀਆ ਦਾ, ਤੀਸਰਾ ਰੈਂਕ ਸੀਗਾ, ਥਰਡ ਰੈਂਕ ਜਿਹਨੂੰ ਕਹਿੰਦੇ ਨੇ ਕੋਰੀਆ। ਇਹਨਾਂ ਦੇ ਮੈਡਲ ਸੀਗੇ।
ਬਿਆਲੀ ਗੋਲਡ, ਉਨਾਹਠ ਸਿਲਵਰ ਔਰ ਦੂਸਰੇ ਸੀਗੇ ਉਨਾਸੀ। ਇਹ ਟੋਟਲ ਮੈਡਲ ਸੀਗੇ ਇਹਨਾਂ ਦੇ ਕੋਰੀਆ ਦੇ। ਇਹਨਾਂ ਦਾ ਸੀਗਾ ਥਰਡ ਰੈਂਕ, ਥਰਡ ਰੈਂਕ ਜਿਹੜਾ ਉਹ ਕੋਰੀਆ ਦਾ ਸੀਗਾ। ਉੱਨੀਵੀਆਂ ਏਸ਼ੀਅਨ ਖੇਡਾਂ ਦੇ ਵਿੱਚ ਸਭ ਤੋਂ ਫਸਟ ਰੈਂਕ ਸੀਗਾ ਚਾਈਨਾ ਦਾ, ਜਿਨ੍ਹਾਂ ਨੇ ਟੋਟਲ ਤਿੰਨ ਸੌ ਤਿਰਾਸੀ ਮੈਡਲ ਹਾਸਲ ਕੀਤੇ ਸੀਗੇ, ਜਿਨ੍ਹਾਂ ਦੇ ਵਿੱਚੋਂ ਕਹਿ ਸਕਦੇ ਆਪਾਂ ਦੋ ਸੌ ਇੱਕ ਗੋਲਡ ਸੀਗਾ, ਯਾਨੀ ਕਿ ਗੋਲਡ ਮੈਡਲ ਜਿਹਨਾਂ ਨੂੰ ਕਹਿੰਦੇ ਨੇ, ਦੋ ਸੌ ਇੱਕ ਗੋਲਡ ਸੀਗਾ ਔਰ ਇੱਕ ਸੌ ਗਿਆਰਾਂ ਜਿਹੜੇ ਸਿਲਵਰ ਮੈਡਲ ਸੀਗੇ, ਇਕਹੱਤਰ ਮੈਡਲ ਜਿਹੜੇ ਬਰਾਊਨ ਸੀਗੇ। ਯਾਨੀ ਕਿ ਟੋਟਲ ਇਹਨਾਂ ਦਾ ਕਰੀਏ ਤਾਂ ਇਹਨਾਂ ਦੇ ਮੈਡਲ ਬਣਦੇ ਆ ਤਿੰਨ ਸੌ ਤਿਰਾਸੀ। ਤਿੰਨ ਸੌ ਤਿਰਾਸੀ ਮੈਡਲ ਇਹਨਾਂ ਨੇ ਹਾਸਲ ਕੀਤੇ ਸੀ ਤੇ ਫਸਟ ਰੈਂਕ ਤੇ ਇਹ ਆ, ਮਤਲਬ ਹੈ ਸੀ, ਫਸਟ ਰੈਂਕ ਸੀ ਇਹਨਾਂ ਦਾ। ਸੈਕਿੰਡ ਰੈਂਕ ਸੀਗਾ ਜਾਪਾਨ ਦਾ। ਜਾਪਾਨ ਜਿਹੜਾ ਉਹ ਉਹਨਾਂ ਨੇ ਟੋਟਲ ਇੱਕ ਸੌ ਅਠਾਸੀ ਪ੍ਰਾਪਤ ਕੀਤੇ ਸੀ, ਜਿਹਦੇ ਵਿੱਚੋਂ ਬਵੰਜਾ ਗੋਲਡ ਸੀ, ਸਤਾਹਠ ਸਿਲਵਰ ਸੀ, ਇਕਹੱਤਰ ਬਰਾਊਨ ਸੀ। ਇਹਨਾਂ ਦਾ ਟੋਟਲ ਕਰੀਏ ਤਾਂ ਇੱਕ ਸੌ ਅਠਾਸੀ ਟੋਟਲ ਮੈਡਲ ਬਣਦੇ ਹਨ। ਅਤੇ ਜੇਕਰ ਕਰੀਏ ਇੰਡੀਆ ਦੀ ਗੱਲ ਤਾਂ ਇੰਡੀਆ ਦੇ ਕਿੰਨੇ ਮੈਡਲ ਆਏ ਉਹ ਵੀ ਤੁਹਾਨੂੰ ਦੱਸਾਂਗੇ। ਇੰਡੀਆ ਦੇ ਮੈਡਲ ਸੀਗੇ, ਯਾਨੀ ਕਿ ਪੋਜੀਸ਼ਨ ਸੀਗੀ ਫੋਰਥ ਪੋਜੀਸ਼ਨ ਸੀਗੀ। ਟੋਟਲ ਉਹਨਾਂ ਨੂੰ ਮੈਡਲ ਮਿਲੇ ਸੀਗੇ ਇੱਕ ਸੌ ਸੱਤ। ਫੋਰਥ ਪੋਜੀਸ਼ਨ ਤੇ ਇੰਡੀਆ ਸੀਗਾ, ਇੰਡੀਆ ਭਾਰਤ। ਇਹਨਾਂ ਨੂੰ ਮੈਡਲ ਟੋਟਲ ਆਏ ਸੀਗੇ ਇੱਕ ਸੌ ਸੱਤ, ਜਿਹਦੇ ਵਿੱਚੋਂ ਮਤਲਬ ਇਹਨਾਂ ਨੂੰ ਫੋਰਥ ਪੋਜੀਸ਼ਨ ਮਿਲੀ ਸੀਗੀ ਇੰਡੀਆ ਨੂੰ, ਫੋਰਥ ਪੋਜੀਸ਼ਨ ਤੇ ਇੰਡੀਆ ਸੀਗਾ। ਤੁਸੀਂ ਇੱਕ ਗੱਲ ਹੋਰ ਨਵੀਂ ਦੇਖੀ ਹੋਣੀ ਹੈ, ਪਿਛਲੇ ਇਸੇ ਗੇਮਾਂ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਕੁਝ ਟੀਮਾਂ ਨਵੀਆਂ ਜਿਹੜੀਆਂ ਆਪਣੀਆਂ ਉਹ ਵਿੱਚ ਐਡ ਕੀਤੀਆਂ ਗਈਆਂ, ਯਾਨੀ ਕਿ ਜਿਵੇਂ ਤੁਸੀਂ ਕੁਝ ਟੀਮਾਂ ਜਿਵੇਂ ਕ੍ਰਿਕਟ, ਯਾਨੀ ਕਿ ਗਰਲਸ ਦੀ ਕ੍ਰਿਕਟ ਜਿਹੜੀ ਇਹਦੇ ਵਿੱਚ ਕੀਤੀ ਗਈ ਸੀ ਸ਼ਾਮਲ। ਪਹਿਲੀ ਵਾਰੀ ਇਹਨਾਂ ਦਾ ਮੈਚ ਹੋਇਆ ਸੀਗਾ ਇੰਡੀਆ ਟੀਮ ਔਰ ਇੰਡੀਅਨ ਟੀਮ ਦਾ ਜਿਹੜਾ ਫਾਈਨਲ ਮੈਚ ਜਿਨ੍ਹਾਂ ਨੇ ਜਿੱਤਿਆ ਸੀਗਾ ਕੁੜੀਆਂ ਨੇ ਆਪਣੀਆਂ ਨੇ, ਇੰਡੀਆ ਨੇ ਜਿੱਤਿਆ ਸੀਗਾ, ਇੰਡੀਆ ਵਿਨਰ ਰਿਹਾ ਸੀਗਾ। ਉਹਦੇ ਵਿੱਚੋਂ ਇਹਨਾਂ ਦਾ ਮੈਚ ਹੋਇਆ ਸੀ ਸ਼੍ਰੀਲੰਕਾ ਨਾਲ। ਕੁੜੀਆਂ ਦਾ ਮੈਚ ਜਿਹੜਾ ਭਾਰਤ ਦਾ ਮੈਚ ਸੀਗਾ ਸ਼੍ਰੀਲੰਕਾ, ਇਹਨਾਂ ਦੇ ਵਿੱਚੋਂ ਭਾਰਤ ਵਿਨਰ ਰਿਹਾ ਸੀਗਾ। ਭਾਰਤ ਨੇ ਇਹ ਮੈਚ ਜਿੱਤਿਆ ਜਿੱਤਿਆ ਸੀਗਾ ਤੇ ਪਹਿਲੀ ਵਾਰੀ ਏਸ਼ੀਅਨ ਗੇਮਾਂ ਦੇ ਵਿੱਚ ਕ੍ਰਿਕਟ ਖੇਡੀ ਗਈ ਸੀ, ਉਹ ਵੀ ਕੁੜੀਆਂ ਦੀ ਤੇ ਨਾਲ ਹੀ ਮੁੰਡਿਆਂ ਦੀ। ਮੁੰਡਿਆਂ ਦਾ ਵੀ ਮੈਚ ਖੇਡੇ ਗਏ ਸੀਗੇ ਕ੍ਰਿਕਟ ਦੇ। ਉਹਦੇ ਵਿੱਚ ਕੀ ਹੋਇਆ ਸੀਗਾ, ਅਫਗਾਨਿਸਤਾਨ ਨਾਲ ਮੈਚ ਸੀਗਾ ਮੁੰਡਿਆਂ ਦਾ, ਪਰ ਉਹ ਮੈਚ ਪੂਰਾ ਨਾ ਹੋ ਸਕਿਆ। ਏਸ਼ੀਅਨ ਗੇਮਾਂ ਦੇ ਰੂਲਾਂ ਮੁਤਾਬਿਕ ਜਿਹੜੀਆਂ ਟੀਮਾਂ ਦਾ ਰੈਂਕ ਉੱਚਾ ਹੁੰਦਾ ਤੇ ਉਹਨੂੰ ਜੇਤੂ ਕਰਾਰ ਦੇ ਦਿੱਤਾ ਜਾਂਦਾ। ਉਹ ਉਸੇ ਤਰ੍ਹਾਂ ਹੀ ਬਾਰਿਸ਼ ਪੈਣ ਕਰਕੇ ਉਹ ਮੈਚ ਡਰਾ ਕਰ ਦਿੱਤਾ ਗਿਆ ਤੇ ਉਹ ਜਿਹੜਾ ਰੈਂਕ ਸੀਗਾ ਉਹ ਇੰਡੀਅਨ ਟੀਮ ਦਾ ਉੱਪਰ ਸੀਗਾ, ਜਿਸ ਕਾਰਨ ਉਹਨਾਂ ਨੂੰ ਬਿਨਾਂ ਖੇਡੇ ਹੀ ਜੇਤੂ ਕਰਾਰ ਦੇ ਦਿੱਤਾ ਗਿਆ। ਪਹਿਲੀ ਵਾਰੀ ਏਸ਼ੀਅਨ ਗੇਮਾਂ ਦੇ ਵਿੱਚ ਜਿਹੜੀ ਕ੍ਰਿਕਟ ਖੇਡੀ ਗਈ, ਉਹਦੇ ਵਿੱਚ ਕੀ ਹੋਇਆ ਕਿ ਏਸ਼ ਜਿਹੜਾ ਮੈਚ ਸੀਗਾ ਇੰਡੀਆ ਤੇ ਅਫਗਾਨਿਸਤਾਨ ਦਾ, ਉਹਦੇ ਵਿੱਚ ਭਾਰਤ ਵਿਨਰ ਰਿਹਾ। ਮੈਚ ਚੱਲ ਰਿਹਾ ਸੀਗਾ, ਬਾਰਿਸ਼ ਆਉਣ ਦੇ ਕਾਰਨ ਕੁਝ ਕਾਰਨਾਂ ਕਰਕੇ ਜਿਵੇਂ ਮੈਚ ਨਹੀਂ ਖੇਡਿਆ ਗਿਆ, ਪਰ ਜ਼ਿਆਦਾ ਉੱਚੇ ਰੈਂਕ ਹੋਣ ਕਰਕੇ, ਜ਼ਿਆਦਾ ਪੁਆਇੰਟ ਹੋਣ ਕਰਕੇ ਕੀ ਹੈ, ਭਾਰਤ ਨੂੰ ਫਸਟ ਰੈਂਕ ਯਾਨੀ ਕਿ ਫਸਟ ਦੇ ਦਿੱਤਾ, ਜੇਤੂ ਕਰਾਰ ਦੇ ਦਿੱਤਾ ਗਿਆ। ਫਸਟ ਟਾਈਮ ਯਾਨੀ ਕਿ ਐਵੇਂ ਹੋਇਆ, ਪਹਿਲਾਂ ਨਹੀਂ ਕਦੇ ਵੀ। ਯਾਨੀ ਕਿ ਏਸ਼ੀਅਨ ਗੇਮਾਂ ਦਾ ਰੂਲ ਜਿਹੜਾ ਉਹਦੇ ਮੁਤਾਬਕ ਹੀ ਇੰਡੀਅਨ ਇੰਡੀਅਨ ਟੀਮ ਨੂੰ ਜੇਤੂ ਕੀਤਾ ਗਿਆ। ਜੇਕਰ ਗੱਲ ਕਰੀਏ ਦੋ ਹਜ਼ਾਰ ਬਾਈ ਦੀ, ਇਹਦੇ ਵਿੱਚ ਵੀ ਹਾਕੀ ਦੀ ਟੀਮ ਵੀ ਆਪਣੀ ਏਸ਼ੀਆ ਖੇਡਾਂ ਦੇ ਵਿੱਚ ਵਿਨਰ ਰਹੀ ਸੀਗੀ। ਹਾਕੀ ਇਹਦੇ ਵਿੱਚ ਜ਼ਿਆਦਾਤਰ ਤਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਮੋਸਟਲੀ ਪੰਜਾਬ ਦੇ ਪਲੇਅਰ ਹੀ ਹੁੰਦੀ ਹੈ ਹੁੰਦੇ ਨੇ। ਪੰਜਾਬ ਦੇ ਸਾਰਾ ਪੰਜਾਬ ਦੇ ਜਿੰਨੇ ਵੀ ਪਲੇਅਰ ਆ ਮੋਸਟਲੀ ਹਾਕੀ ਦੇ ਵਿੱਚ ਪੰਜਾਬ ਦੇ ਹੀ ਹੈ ਸਾਰੇ, ਜਿਵੇਂ ਆਪਣੇ ਕੈਪਟਨ ਹਰਮਨਪ੍ਰੀਤ ਸਿੰਘ, ਹਾਰਦਿਕ, ਮਨਪ੍ਰੀਤ ਸਿੰਘ, ਮਨਦੀਪ, ਗੁਰਜੰਟ, ਵਰੁਣ ਕੁਮਾਰ, ਇਹ ਸਾਰੇ ਕੀ ਹੈ ਮੋਸਟਲੀ ਪੰਜਾਬ ਦੇ ਹੀ ਹੈ। ਸਾਰੀ ਪੰਜਾਬ ਦੀ ਟੀਮ ਹੀ ਹੁੰਦੀ ਹੈ, ਮਤਲਬ ਹੁੰਦੀ ਇੰਡੀਆ ਦੀ ਟੀਮ ਹੀ ਹੈ, ਪਰ ਜ਼ਿਆਦਾਤਰ ਪਲੇਅਰ ਜਿਹੜੇ ਆ ਉਹ ਪੰਜਾਬ ਦੇ ਹੈ।
ਹਾਂ ਸੱਚ, ਇੱਕ ਹੋਰ ਕੁਐਸਚਨ ਤੁਹਾਨੂੰ ਮੈਂ ਦੱਸ ਦਿਆਂ, ਜਿਹੜਾ ਆਪਣੀ ਕੁੜੀਆਂ ਦਾ ਮੈਚ ਹੋਇਆ ਸੀ ਕ੍ਰਿਕਟ ਦਾ, ਉਹ ਉੱਨੀ ਦੌੜਾਂ ਨਾਲ ਉਹ ਜਿੱਤੀਆਂ ਸੀਗੀਆਂ। ਕ੍ਰਿਕਟ ਮੈਚ ਜਿਹੜਾ ਹੋਇਆ ਸੀਗਾ ਕੁੜੀਆਂ ਦਾ, ਉਹ ਉੱਨੀ ਦੌੜਾਂ ਨਾਲ ਜਿੱਤੀਆਂ ਸੀਗੀਆਂ ਤੇ ਉਹ ਮਤਲਬ ਉਹਨਾਂ ਦਾ ਜਿਹੜਾ ਮੈਚ ਸ਼੍ਰੀਲੰਕਾ ਨਾਲ ਸੀਗਾ, ਸ਼੍ਰੀਲੰਕਾ ਤੋਂ ਉੱਨੀ ਸਕੋਰਾਂ ਨਾਲ ਉਹਨਾਂ ਦੀ ਜਿੱਤ ਪ੍ਰਾਪਤ ਹੋਈ ਸੀ। ਤੇ ਮੁੰਡਿਆਂ ਦੇ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ, ਮੁੰਡਿਆਂ ਦਾ ਪੁਆਇੰਟ ਜ਼ਿਆਦਾ ਹੋਣ ਕਰਕੇ ਮੈਚ ਨਹੀਂ ਖੇਡਿਆ ਗਿਆ ਤੇ ਉਹਨਾਂ ਨੂੰ ਜੇਤੂ ਕਰਾਰ ਦਿੱਤਾ ਗਿਆ ਸੀਗਾ। ਇਹ ਸੀ ਹੱਕ ਇਹ ਸੀ ਏਸ਼ੀਅਨ ਗੇਮਾਂ ਦਾ ਕੁਝ ਇਤਿਹਾਸ। ਇਸੇ ਤਰ੍ਹਾਂ ਹੀ ਤੁਹਾਨੂੰ ਰੋਜ਼ ਨਵੀਆਂ-ਨਵੀਆਂ ਕਲਾਸਾਂ, ਨਵੇਂ-ਨਵੇਂ ਪੇਪਰਾਂ ਦੀਆਂ ਤਿਆਰੀਆਂ, ਨਵੇਂ-ਨਵੇਂ ਟੈਸਟਾਂ ਦੀਆਂ ਤਿਆਰੀਆਂ ਤੁਹਾਨੂੰ ਕਰਾਉਂਦੇ ਰਹਾਂਗੇ। ਸਾਡਾ ਜਰੂਰ ਚੈਨਲ ਤੁਸੀਂ ਸਬਸਕ੍ਰਾਈਬ ਕਰਨਾ P B ਸਤੱਤਰ ਸਟੱਡੀ ਪੁਆਇੰਟ। ਔਰ ਅੱਜ ਦਾ ਪੁਆਇੰਟ ਜਿਹੜਾ ਅੱਜ ਦਾ ਮੇਨ ਆਪਣਾ ਏਸ਼ੀਅਨ ਗੇਮਾਂ ਦਾ ਸੀਗਾ, ਕੁਝ ਵਿਚਾਰ ਵਟਾਂਦਰਾ ਕੀਤਾ, ਜਿਹੜੇ ਤੁਹਾਨੂੰ ਪ੍ਰਸ਼ਨ ਦੱਸੇ ਗਏ ਹੈ, ਇਹ ਵੀ ਮੋਸਟ ਵੀਆਈਪੀ ਕੁਐਸਚਨ ਹੈ, ਤੁਸੀਂ ਜ਼ਰੂਰ ਲਰਨ ਕਰਨੇ। ਇਸੇ ਨਾਲ ਹੀ ਕੱਲ ਨੂੰ ਫਿਰ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਡਿਸਕਸ਼ਨ, ਤੁਹਾਡੇ ਨਾਲ ਗੱਲਬਾਤ ਕਰਾਂਗੇ। ਧੰਨਵਾਦ।